ਦੋਸਤੋ, ਆਜੋ ਤੁਹਾਨੂੰ ਰੌਣਕ ਮੇਲਾ ਦਿਖਾਈਏ। ਇਹ ਕਥਾ ਹੋ ਰਹੀ ਹੈ ਇੱਥੇ ਪ੍ਰਦੀਪ ਮਿਸ਼ਰਾ ਜੀ ਦੀ ਸ਼ਿਵ ਪੁਰਾਣ ਕਥਾ। ਆਫਿਸ ਜਾ ਰਹੇ ਸੀਗੇ, ਮੈਂ ਕਿਹਾ ਚੱਲ ਤੁਹਾਨੂੰ ਰੌਣਕ ਮੇਲਾ ਦਿਖਾ ਦਈਏ ਜਾਂਦੇ ਜਾਂਦੇ। ਤੁਸੀਂ ਦੇਖ ਸਕਦੇ ਹੋ ਕਿੰਨਾ ਇਕੱਠ ਹੈ ਇੱਥੇ, ਦੂਰੋਂ ਦੂਰੋਂ ਬੱਸਾਂ ਦੇਖੋ, ਕੋਈ ਰਾਜਸਥਾਨ ਤੋਂ ਹੈ, ਕੋਈ ਚੰਡੀਗੜ੍ਹ ਤੋਂ ਹੈ, ਕੋਈ ਹਿਮਾਚਲ ਤੋਂ ਹੈ, ਮਤਲਬ ਕਿ ਆਲ ਨਾਰਥ ਇੰਡੀਆ ਤੋਂ ਦੇਖੋ ਜੀਪਾਂ ਭਰ ਭਰ ਕੇ ਲੋਕ ਆ ਰਹੇ ਆ ਯਾਰ। ਮਸ਼ਹੂਰ ਬਾਬਾ ਕਹਿੰਦੇ ਇਹ। ਇੱਕ ਗੱਲ ਤਾਂ ਹੈ ਯਾਰ, ਲੋਕਾਂ ਨੂੰ ਰੁਜ਼ਗਾਰ ਤਾਂ ਮਿਲ ਜਾਂਦਾ ਇਹੋ ਜਿਹੇ ਬਾਬੇ ਜਿਹੜੇ ਆਉਂਦੇ ਆ ਕਥਾ ਕਰਨ ਵਾਲੇ, ਜਾਂ ਕੋਈ ਕੁੰਭ ਦਾ ਮੇਲਾ ਹੋ ਗਿਆ ਜਾਂ ਕੋਈ ਹੋਰ ਕਿਸੇ ਦਾ ਕਿਸੇ ਤਰ੍ਹਾਂ ਦਾ ਵੀ, ਹੈ ਨਾ। ਆਪਣੇ ਇੰਡੀਆ 'ਚ ਭੋਲੇ ਲੋਕ ਐ, ਭੋਲੇ ਲੋਕ ਐ ਇੰਡੀਆ 'ਚ ਆਪਣੇ, ਤੇ ਉਹ ਜਿਹੜੇ ਬੜੀ ਜਲਦੀ ਭਾਵੁਕ ਹੋ ਜਾਂਦੇ ਆ। ਤੁਸੀਂ ਦੇਖੋ ਕਿੱਥੋਂ ਕਿੱਥੋਂ ਲੋਕ ਆਈ ਜਾਂਦੇ ਯਾਰ, ਕਿੱਥੇ ਕਿੱਥੇ ਆ। ਉਹ ਸਾਹਮਣੇ ਕਹਿੰਦੇ ਬਾਬਾ ਪ੍ਰਦੀਪ ਮਿਸ਼ਰਾ ਜੀ, ਆਹ ਦੇਖੋ, ਆਹ ਰਾਜਸਥਾਨ ਤੋਂ ਬੱਸ ਆਈ ਹੋਈ ਹੈ, ਹੈਂ। ਆਹ ਦੇਖ, ਆਹ ਭਰ ਕੇ ਬੱਸ ਆ ਰਹੀ ਹੈ। ਦੇਖ ਸਕਦੇ ਹੋ, ਆਹ ਟਿੱਕੇ ਲਾਈ ਜਾਂਦੇ ਆ ਯਾਰ। ਆਹ ਪਤਾ ਨਹੀਂ ਕੀ ਰਿਵਾਜ ਹੈ ਟਿੱਕਿਆਂ ਦਾ। ਆਹ ਵਿਚਾਰਾ ਕੁਲਫੀ ਵੇਚੀ ਜਾਂਦਾ, ਆਹ ਬਿਸਕੁਟ ਵੇਚੀ ਜਾਂਦੇ ਆ, ਹੈਂ। ਆਹ ਲੈ, ਆਹ ਦੇਖ ਲਓ ਕੀ ਕੁਛ ਵੇਚੀ ਜਾਂਦੇ ਆ ਯਾਰ। ਹਰੇਕ ਬੰਦੇ ਨੂੰ, ਛੋਟੇ ਛੋਟੇ ਨੂੰ ਰੁਜ਼ਗਾਰ ਮਿਲ ਰਿਹਾ। ਦੇਖੋ ਆਹ ਸਾਰਾ ਮੰਦਰ ਰਿਲੇਟਡ ਸਮਾਨ ਹੈ ਕੋਈ। ਆਹ ਲੈ, ਦੇਖੋ
ਸਾਰਾ ਬਾਜ਼ਾਰ ਪਾਰ ਕਰਨਾ।
ਇਹੋ ਜਿਹੇ ਬਾਬਿਆਂ ਦੇ ਆਉਣ ਦੇ ਨਾਲ ਛੋਟੇ ਬੰਦਿਆਂ ਨੂੰ ਰੁਜ਼ਗਾਰ ਮਿਲ ਜਾਂਦਾ। ਦੇਖੋ ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲ ਰਿਹਾ ਹੈ, ਆਟੋ ਵਾਲਿਆਂ ਨੂੰ, ਇਹਨਾਂ ਨੂੰ। ਆਹ ਸਮਾਨ ਵੇਚੀ ਜਾਂਦੇ ਆ ਆਪਦਾ। ਇਹ ਤਾਂ ਮੈਨੂੰ ਲੱਗਦਾ ਜਿੱਥੇ ਬਾਬਾ ਜਾਂਦਾ ਹੋਊ ਉੱਥੇ ਇਹ ਜਾਂਦੇ ਹੋਣੇ ਆ ਸਾਹਮਣੇ।
ਦੇਖੋ ਯਾਰ ਜਨਤਾ ਹੈਂ ਆ ਟਿੱਕੇ ਲਾਉਂਦੇ ਫਿਰਦੇ ਆ। ਦੇਖੋ ਰਸ਼ ਯਾਰ, ਉਹ ਜ਼ੂਮ ਕਰਕੇ ਦਿਖਾਉਣਾ ਤੁਹਾਨੂੰ। ਦੇਖੋ ਕੁੰਭ ਦੇ ਮੇਲੇ ਵਾਲਾ ਹਾਲ ਆ ਭਰਾਵੋ। ਆ ਸਭ ਨੇ ਆਪਦੀਆਂ ਆਪਦੀਆਂ ਦੁਕਾਨਾਂ ਖੋਲ ਲਈਆਂ ਯਾਰ। ਹੈਂ ਨਾਲੇ ਆਹ ਡਰਾਈ ਫਰੂਟ ਵੇਚੀ ਜਾਂਦੇ ਆ, ਆਹ ਮਾਲਾ ਮੂਲਾ ਵੇਚੀ ਜਾਂਦੇ ਆ, ਆਹ ਦੇ ਰੁਦਰਾਕਸ਼ ਦੀਆਂ ਮਾਲਾਂ, ਆਹ ਸ਼ਿਵਲਿੰਗ, ਆਹ ਢੋਲਕੀਆਂ ਜਾਂ ਡਮਰੂ ਜੇ। ਹੈਂ ਆਹ ਪਾਣੀ ਪਾਣੀ ਦੀਆਂ ਬੋਤਲਾਂ ਦੇਖੋ ਕਿੰਨੀਆਂ ਖਾਲੀ ਹੋ ਗਈਆਂ ਇੱਥੇ ਯਾਰ। ਅੰਦਰੋਂ ਕਚਰਾ ਚੱਕ ਕੇ ਦੇਖੋ, ਬੰਦੇ ਨੇ ਦੋ ਦਿਨਾਂ 'ਚ ਹੀ ਪਾਣੀ ਦੀਆਂ ਬੋਤਲਾਂ ਕਿੰਨੀਆਂ ਵੇਚਤੀਆਂ ਯਾਰ। ਹੈਂ ਢੇਰ ਲੱਗ ਗਿਆ ਪਾਣੀ ਦੀਆਂ ਬੋਤਲਾਂ ਦੇਖੋ। ਆਹ ਲਓ। ਇੱਥੋਂ ਕਿਉਂ ਜਾਣੇ?